ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਆਪਾਂ ਕਾਟਨ ਦੇ ਦੁਪੱਟਿਆਂ ਨਾਲ ਸੂਟਸ ਦੀ ਕਲੈਕਸ਼ਨ ਲੈ ਕੇ ਆਏ, ਜਿਹੜੇ ਵਾਲੇ ਸੂਟ ਹੋਣਗੇ ਮਸਲੀਨ ਕਾਟਨ ਦਾ ਜਿਹੜਾ ਸੂਟ ਹੋਏਗਾ, ਜਿਸ ਦੇ ਉੱਪਰ ਸ਼ਰਟ ਦੇ ਉੱਪਰ ਹੋਏਗਾ ਡਿਜੀਟਲ ਪ੍ਰਿੰਟ ਰਹਿਣ ਵਾਲਾ ਹੈਗਾ ਤੇ ਨਾਲ ਬਾਟਮ ਹੋਏਗੀ ਪਲੇਨ ਹੋਏਗੀ। ਇਹ ਆਲਸੋ ਮਸਲੀਨ ਦੇ ਉੱਪਰ ਹੋਏਗਾ, ਕਾਟਨ ਦਾ ਰਹਿਣ ਵਾਲਾ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਇਹਦੀ ਪ੍ਰਿੰਟਿੰਗ ਰਹਿਣ ਵਾਲੀ ਹੈ। ਇਹ ਵਾਲੇ ਜਿਹੜੇ ਹੋਣਗੇ ਰਾਮਟੈਕਸ ਦੇ ਉੱਪਰ ਰਹਿਣ ਵਾਲੇ, ਫੁੱਲੀ ਐਮਬਰਾਇਡਰ ਜਿਹੜਾ ਦੁਪੱਟਾ ਹੋਏਗਾ ਔਰ ਸ਼ਰਟ ਹੋਏਗੀ, ਇਹ ਆਲਸੋ ਰਾਮਟੈਕਸ ਦੀ ਮਸਲੀਨ ਕਾਟਨ ਹੋਏਗੀ, ਜਿਸ ਦੇ ਉੱਪਰ ਹੈਗਾ ਆ ਜਿਹੜਾ ਉਹ ਥ੍ਰੈਡ ਵਰਕ ਕੀਤਾ ਗਿਆ ਫਰੰਟ ਔਰ ਦੁਪੱਟੇ ਦੇ ਉੱਪਰ ਵੀ ਵਰਕ ਰਹਿਣ ਵਾਲਾ ਹੈਗਾ ਆ ਤੇ ਪ੍ਰਾਈਸ ਰਹੇਗਾ ਸਿਰਫ 1550 ਰੁਪਏ। ਇਹ ਵਾਲੇ ਜਿਹੜੇ ਸੂਟ ਹੋਣਗੇ, ਇਹ ਵੀ ਪਿਓਰ ਕਾਟਨ ਦਾ ਜਿਹੜਾ ਸੂਟ ਹੋਏਗਾ, ਜਿਸ ਦੇ ਉੱਪਰ ਔਰਗੈਂਜ਼ਾ ਦਾ ਪੈਚ ਵਰਕ ਕੀਤਾ ਗਿਆ ਹੈਗਾ ਆ। ਇਹ ਵਾਲੇ ਜਿਹੜੇ ਸੂਟ ਹੋਣਗੇ ਮਸਲੀਨ ਕਾਟਨ ਦੇ ਉੱਪਰ ਹੋਣਗੇ। ਸਭ ਤੋਂ ਜ਼ਿਆਦਾ ਵਿਕਣ ਵਾਲੇ ਸੂਟਸ ਦੀ ਕਲੈਕਸ਼ਨ ਇਹ ਵਾਲੀ ਹੈਗੀ ਹੈ। ਇਹਨਾਂ ਦਾ ਪ੍ਰਾਈਸ ਰਹੇਗਾ ਸਿਰਫ 750 ਰੁਪਏ। ਮਸਲੀਨ ਦਾ ਹੀ ਨਾਲ ਦੁਪੱਟਾ ਰਹਿਣ ਵਾਲਾ ਹੈ ਔਰ ਸ਼ਰਟ ਵੀ ਜਿਹੜੀ ਹੋਏਗੀ, ਜਿਸ ਦੇ ਉੱਪਰ ਵੀ ਔਰਗੈਂਜ਼ਾ ਦਾ ਪੈਚ ਵਰਕ ਕੀਤਾ ਗਿਆ ਹੈਗਾ ਹੈ ਤੇ ਨਾਲ ਬਾਟਮ ਪਲੇਨ ਰਹਿਣ ਵਾਲੀ ਹੈਗੀ ਆ। ਇਹ ਬਹੁਤ ਹੀ ਜ਼ਿਆਦਾ ਸੋਹਣੇ ਡਿਜੀਟਲ ਪ੍ਰਿੰਟ ਦੀ ਕਾਟਨ ਰਹਿਣ ਵਾਲੀ ਹੈਗੀ ਆ, ਜਿਸ ਦੀ ਸ਼ਰਟ ਵੀ ਡਿਜੀਟਲ ਪ੍ਰਿੰਟ ਦੀ ਹੋਏਗੀ ਤੇ ਸਮ ਦੇ ਨਾਲ ਜਿਹੜੀ ਬਾਟਮ ਚੈੱਕ ਵਾਲੀ ਹੋਏਗੀ ਔਰ ਸਮ ਦੇ ਨਾਲ ਪਲੇਨ ਬਾਟਮ ਰਹਿਣ ਵਾਲੀ ਹੈਗੀ ਆ। ਜੇਕਰ ਤੁਸੀਂ ਨਾਲ ਚਿਕਨ ਦਾ ਪਲਾਜ਼ੋ ਜਾਂ ਬਾਟਮ ਲਗਾਉਣਾ ਚਾਹੁੰਦੇ ਆ ਤਾਂ ਉਸ ਦੇ ਲਈ ਤੁਹਾਨੂੰ 200 ਰੁਪਏ ਐਕਸਟਰਾ ਪੇ ਕਰਨਾ ਪਏਗਾ। ਅਦਰਵਾਈਜ਼ 799 ਰੁਪਏ ਦੇ ਵਿੱਚ ਤੁਹਾਨੂੰ ਇਹ ਵਾਲਾ ਜਿਹੜਾ ਸੂਟ ਹੈਗਾ ਪੂਰਾ ਮਿਲ ਜਾਏਗਾ। ਸ਼ਿਪਿੰਗ ਵੀ ਇਹਨਾਂ ਦੀ ਫ੍ਰੀ ਰਹਿਣ ਵਾਲੀ ਹੈਗੀ ਆ। ਇਹਨਾਂ ਦਾ ਥੋੜ੍ਹਾ ਜਿਹਾ ਤੁਸੀਂ ਸਟਿਚਿੰਗ ਸਟਾਈਲ ਆ ਜਿਹੜਾ ਚੇਂਜ ਕਰਕੇ ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਹੈਗੀ ਜਿਹੜੀ ਤੁਸੀਂ ਇਹ ਵਾਲੇ ਸੂਟਸ ਨੂੰ ਦੇ ਸਕਦੇ ਹੈਗੇ ਹੋ। ਕੋਈ ਵੀ ਘਰ ਪਿਆ ਕੰਟਰਾਸਟ ਦੁਪੱਟਾ ਯੂਜ਼ ਕਰ ਸਕਦੇ ਹੈਗੇ ਹੋ, ਬਹੁਤ ਹੀ ਜ਼ਿਆਦਾ।